ਬੀਜਪੀ ਸਾਹਿਬ ਪੰਜਾਬ ਤੇ ਸ਼੍ਰੀ ਪ੍ਰਸਾਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਸ਼੍ਰੀ ਮੁਕਸਰ ਸਾਹਿਬ ਦੀਆਂ ਇਹਨਾਂ ਨਿਰਦੇਸ਼ਾਂ ਅਨੁਸਾਰ ਅੱਜ ਜਿਹੜੀ ਆ ਰਹੀ ਆ ਸਬ ਡਿਵੀਜ਼ਨ ਸ਼੍ਰੀ ਮੁਕਸਰ ਸਾਹਿਬ ਦੇ ਵਿੱਚ ਵਕ ਵਕ ਰੇਲਵੇ ਸਟੇਸ਼ਨਾਂ ਦੀ ਜੇਕਰ ਤੇ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਜਿਹਦੇ ਸਬੰਧ ਦੇ ਵਿੱਚ ਅੱਜ ਅਸੀਂ ਮੁਕਸਰ ਜਿਹੜਾ ਰੇਲਵੇ ਸਟੇਸ਼ਨ ਹੈ ਉਥੇ ਚੈੱਕ ਕਰ ਰਹੇ ਹਾਂ ਸ਼ਰਾਰਤੀ ਵਿਅਕਤੀਆਂ ਨੂੰ ਜਿਹੜਾ ਕਾਬੂ ਕਰ ਲਈ ਥੱਲ ਪਾਉਣ ਲਈ ਤੇ ਜਿਹੜੀ ਆ ਮੈਮ ਚਲਾਈ ਜਾ ਰਹੀ ਆ ਜੇਕਰ ਕੋਈ ਛੱਕੀ ਵਿਅਕਤੀ ਕਾਬੂ ਆਉਂਦਾ ਤਾਂ ਉਹਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਊਗੀ ਸ਼ਰਾਰਤੀ ਅਨਸਰਾਂ ਨੂੰ ਅਸੀਂ ਪਹਿਲਾਂ ਜੇ ਨਸ਼ੇ ਵਾਲਿਆਂ ਨੂੰ ਜਾਂ ਸ਼ਰਾਰਤੀ ਅਸਰਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਉਹ ਆਪਣੀਆਂ ਕਰਤੂਤਾਂ ਤੋਂ ਆਵਾਜ਼ ਆਜਣ ਨਹੀਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ